ਦੇ ਵਿੱਚ ਟਾਉਲੀਨ ਨਾਮ ਦਾ ਇੱਕ ਸ਼ਹਿਰ ਹੈ, ਉੱਥੇ ਬੜੀਆਂ ਅਜੀਬੋ-ਗਰੀਬ ਕਥਾਵਾਂ ਪ੍ਰਚਲਿਤ ਨੇ। ਕਿਸ ਚੀਜ਼ ਦੇ ਬਾਰੇ? ਉੱਥੇ ਨਾ ਐਂਡੀਜ਼ ਪਰਬਤ ਜਿਹੜੇ ਨੇ, ਉਹਨਾਂ ਦੀਆਂ ਜੜ੍ਹਾਂ ਦੇ ਨੇੜੇ ਤੇੜੇ ਜਿਹੜੇ ਜੰਗਲ ਪੈਂਦੇ ਨੇ, ਉਹਨਾਂ ਜੰਗਲਾਂ ਦੇ ਵਿੱਚ ਬੜੀਆਂ ਅਜੀਬੋ-ਗਰੀਬ ਆਦਮ ਕੱਦ ਮੂਰਤੀਆਂ ਨੇ। ਬੜੀਆਂ ਅਜੀਬੋ-ਗਰੀਬ ਆਦਮ ਕੱਦ ਮੂਰਤੀਆਂ, ਜਿਹੜੀਆਂ ਕਿ ਬਿਲਕੁਲ ਆਦਮੀ ਇਨਸਾਨ ਵਰਗੀਆਂ ਲੱਗਦੀਆਂ ਨੇ। ਦੂਰੋਂ ਦੇਖਣ ਤੇ ਫਰਕ ਹੀ ਪਤਾ ਨਹੀਂ ਲੱਗਦਾ ਵੀ ਇਹ ਅਸਲੀ ਇਨਸਾਨ ਨੇ ਜਾਂ ਇਹ ਜਿਹੜੀਆਂ ਨੇ ਮੂਰਤੀਆਂ ਨੇ। ਤਾਂ ਉਹ ਇੰਨੀ ਸਫਾਈ ਨਾਲ ਬਣੀਆਂ ਹੋਈਆਂ ਨੇ ਕਿ ਉਹਨਾਂ ਦੇ ਨੈਣ ਨਕਸ਼ ਇੰਨੇ ਮਤਲਬ ਤਰਾਸ਼ੇ ਹੋਏ ਨੇ, ਇੰਨੇ ਸਮੂਥ ਤਰਾਸ਼ੇ ਹੋਏ ਨੇ। ਇਹ ਮੂਰਤੀਆਂ ਜਾਂ ਬੁੱਤ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਬਿਲਕੁਲ ਇਹਨਾਂ ਦੇ ਨੈਣ ਨਕਸ਼ ਇਨਸਾਨੀ ਨੇ। ਜਿਹੜੇ ਉੱਥੇ ਦੇ ਹੁਣ ਕੀ ਹੈ ਕਿ ਇਹਦੇ ਤੇ ਹੌਲੀ ਹੌਲੀ ਜਦੋਂ ਟੂਰਿਸਟਾਂ ਨੇ ਉੱਥੇ ਦੇ ਲੋਕਾਂ ਨੂੰ ਪੁੱਛਣਾ ਸ਼ੁਰੂ ਕੀਤਾ, ਤਾਂ ਉਹਨਾਂ ਨੇ ਇਹ ਦੱਸਣਾ ਸ਼ੁਰੂ ਕੀਤਾ ਵੀ ਉਹ ਕਹਿੰਦੇ, ਉਹਨਾਂ ਦਾ ਇਹ ਦਾਅਵਾ ਸੀ ਵੀ ਇਹ ਜਿਹੜੇ ਨੇ ਪੁਰਾਣੇ ਟਾਈਮਾਂ ਦੇ ਜਿਹੜੇ ਉਰੇ ਵਸਨੀਕ ਨੇ, ਉਹਨਾਂ ਨੇ ਕਿਸੇ ਅਧਿਆਤਮਿਕ ਸ਼ਕਤੀ ਰਾਹੀਂ ਆਪਣੇ ਆਪ ਨੂੰ ਪੱਥਰ ਦੇ ਵਿੱਚ ਤਬਦੀਲ ਕਰ ਲਿਆ ਹੌਲੀ ਹੌਲੀ, ਤੇ ਇਸੇ ਤਰ੍ਹਾਂ ਆਪਣੇ ਪ੍ਰਾਣ ਤਿਆਗ ਤੇ ਵੀ ਇਸ ਏਰੀਏ ਦੇ ਵਿੱਚ ਇਹ ਪ੍ਰਥਾ ਪ੍ਰਚਲਿਤ ਹੋਇਆ ਕਰਦੀ ਸੀ ਵੀ ਆਤਮਿਕ ਬਲ ਰਾਹੀਂ ਹੌਲੀ ਹੌਲੀ ਇਨਸਾਨ ਆਪਣੇ ਆਪ ਨੂੰ ਪੈਟਰੀਫਾਈ ਕਰ ਲੈਂਦੇ ਸੀਗੇ, ਤਾਂ ਇਸ ਕਰਕੇ ਇਹ ਪੱਥਰ ਦੇ ਬਣੇ ਹੋਏ ਨੇ। ਤਾਂ ਉੱਥੇ ਜਿਹੜੇ ਨੇ ਟੂਰਿਸਟਾਂ ਨੇ ਲੋਕਲਾਂ ਨੂੰ ਜਦੋਂ ਸਵਾਲ ਕੀ ਕਰਨੋਂ ਨਾ ਹਟੇ, ਤਾਂ 2004 ਦੇ ਵਿੱਚ ਉਹਨਾਂ ਉੱਥੇ ਦੇ ਰਹਿਣ ਵਾਲੇ ਵਸਨੀਕਾਂ ਨੇ ਸਰਕਾਰ ਕੋਲ ਇਹ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਇਹਦੇ ਤੇ ਕੋਈ ਵੱਡੀ ਜਾਂਚ ਕਰਾਈ ਜਾਵੇ, ਵੀ ਦੱਸੋ ਸਾਨੂੰ ਕਮ ਸੇ ਕਮ ਵੀ ਇਹਦੇ ਬਾਰੇ ਕੀ ਇਤਿਹਾਸਕ ਕਲਾ ਦੇ ਇਤਿਹਾਸ ਦੇ ਵਿੱਚ, ਕੋਈ ਅੰਤਰਰਾਸ਼ਟਰੀ ਇਤਿਹਾਸ 'ਚ, ਕੋਈ ਰਾਸ਼ਟਰੀ ਇਤਿਹਾਸ ਦੇ ਵਿੱਚ ਇਹ ਦੱਸੋ ਨਾ ਵੀ ਇਹ ਜਿਹੜੇ ਬੁੱਤ ਨੇ, ਇਹ ਮੂਰਤੀਆਂ ਨੇ, ਕਿਹਨੇ ਬਣਾਈਆਂ ਨੇ, ਕਦੋਂ ਬਣਾਈਆਂ ਨੇ, ਕਿਵੇਂ ਬਣਾਈਆਂ ਨੇ, ਕਿਸ ਮਟੀਰੀਅਲ ਨਾਲ ਬਣਾਈਆਂ ਨੇ, ਕਿਸ ਟੈਕਨੋਲੋਜੀ ਨਾਲ ਬਣਾਈਆਂ ਨੇ, ਇਹ ਬਿਲਕੁਲ ਇਨਸਾਨਾਂ ਵਰਗੀਆਂ ਕਿਉਂ ਲੱਗਦੀਆਂ ਨੇ, ਜਿਉਂਦੇ ਜਾਗਦੇ ਵਰਗੀਆਂ। ਤਾਂ ਕੀ ਹੋਇਆ ਫਿਰ? ਸਰਕਾਰ ਨੇ ਇੱਕ ਉੱਥੇ ਨਾ ਜਿਹੜੀ ਸਪੈਨਿਸ਼ ਜੀਓਲੋਜੀਕਲ ਇੰਸਟੀਚਿਊਟ ਸੀਗੀ ਜਿਹੜੀ ਸਪੇਨ ਦੀ, ਕਿਉਂਕਿ ਉਹ ਸਪੈਨਿਸ਼ ਉੱਥੇ ਬੋਲੀ ਜਾਂਦੀ ਹੈ, ਜ਼ਿਆਦਾ ਪ੍ਰਭਾਵ ਸਪੈਨਿਸ਼ ਹੈ, ਤਾਂ ਉਹਨਾਂ ਨੇ ਸਪੇਨ ਦੀ ਜਿਹੜੀ ਜੀਓਲੋਜੀਕਲ ਇੰਸਟੀਚਿਊਟ ਸੀ ਉਹਨੂੰ ਇਹ ਕੰਮ ਦਿੱਤਾ ਉੱਥੇ ਦੀ ਸਰਕਾਰ ਨੇ। ਤਾਂ ਉਹ ਦੋ ਤਿੰਨ ਬੁੱਤ ਉਹਨਾਂ ਚੋਂ ਚੱਕ ਕੇ ਸਪੇਨ ਲੈ ਗਏ। ਫਿਰ ਉਹਦੇ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਹੋਈ, ਉਹਦਾ ਜਿਹੜਾ ਫਿਰ ਜਿਹੜੀ ਉਸ ਜਾਂਚ ਦੇ ਜਿਹੜੇ ਨਤੀਜੇ ਸੀਗੇ, ਉਹ ਸਾਰੇ ਦੇ ਸਾਰੇ ਮੈਨੂਅਲ ਕੰਟਰਾਸ ਨਾਮ ਦੇ ਬੰਦੇ ਨੇ, ਜਿਹਨੇ ਉਹਨੂੰ ਇਨਵੈਸਟੀਗੇਟ ਕੀਤਾ ਸੀ, ਉਹਨੇ 2006 ਦੇ ਵਿੱਚ ਰੀਓ ਨੀਗਰੋ ਨਾਮ ਦੇ ਅਖਬਾਰ ਦੇ ਵਿੱਚ ਛਾਪੀ ਅਰਜਨਟਾਈਨਾ ਦੇ ਵਿੱਚ।
ਫਿਰ ਉਹਦੇ 'ਚ ਕੀ ਆਇਆ? ਉਹਦੇ 'ਚ ਆਇਆ ਵੀ ਜਿਹੜੀ ਇਸ ਜਾਂਚ ਦੇ ਵਿੱਚ ਸਾਨੂੰ ਇਹ ਪਤਾ ਲੱਗਿਆ ਵੀ ਜਿਹੜੇ ਇਹ ਬੁੱਤ ਨੇ ਪੱਥਰ ਦੇ, ਇਹਨਾਂ ਦੇ ਅੰਦਰ ਜਿਹੜਾ ਸਾਰਾ ਢਾਂਚਾ ਏ ਉਹ ਜੈਵਿਕ ਢਾਂਚਾ ਏ, ਔਰਗੈਨਿਕ ਢਾਂਚੇ ਮਿਲੇ ਉਹਦੇ ਅੰਦਰੋਂ, ਯਾਨੀ ਜਿਵੇਂ ਇਨਸਾਨ ਦੇ ਪਿੰਜਰ, ਮਾਸਪੇਸ਼ੀਆਂ, ਚਮੜੀ, ਸਾਰਾ ਕੁਛ, ਹੱਡੀਆਂ ਵਗੈਰਾ, ਦੰਦ ਵਗੈਰਾ, ਸਾਰਾ ਕੁਛ ਉਹ ਬੁੱਤਾਂ ਦੇ ਅੰਦਰ ਸਾਰੇ ਦੇ ਸਾਰੇ ਓਰੀਜਨਲ ਮਿਲੇ। ਇਹ ਰੀਓ ਨੀਗਰੋ ਨਾਮ ਦੇ ਅਖਬਾਰ ਦੇ ਵਿੱਚ ਇਹ ਰਿਪੋਰਟ ਜਿਹੜੀ ਸੀਗੀ ਸਪੈਨਿਸ਼ ਜੀਓਲੋਜੀਕਲ ਇੰਸਟੀਚਿਊਟ ਦੀ, ਇਹ ਛਪੀ ਸੀਗੀ। ਤਾਂ ਉਹਨਾਂ ਨੇ ਔਰਗੈਨਿਕ ਮਟੀਰੀਅਲ ਉਹਨਾਂ ਬੁੱਤਾਂ ਦੇ ਮੂਰਤੀਆਂ ਦੇ ਅੰਦਰ ਹੋਣ ਦਾ ਦਾਅਵਾ ਕੀਤਾ। ਇਹ ਰਿਪੋਰਟ ਜਿਹੜੀ ਹੈ ਤੁਸੀਂ ਸਰਚ ਵੀ ਕਰ ਸਕਦੇ ਹੋ, ਉਹ ਖੋਜੀ ਮੈਨੂਅਲ ਕੰਟਰਾਸ ਨੇ ਛਾਪੀ ਸੀਗੀ। ਤੇ ਉਹਦੇ ਅੰਦਰ ਇੱਕ ਚੀਜ਼ ਹੋਰ ਜਿਹੜੀ ਉਹਨਾਂ ਨੇ ਦਾਅਵਾ ਕੀਤਾ, ਉਸ ਇੰਸਟੀਚਿਊਟ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਵੀ ਇਹ ਜਿਹੜੇ ਉਹਨਾਂ ਦੇ ਅੰਦਰ ਔਰਗੈਨਿਕ ਢਾਂਚੇ ਪਾਏ ਗਏ ਨੇ, ਜੈਵਿਕ ਢਾਂਚੇ ਉਹ ਬੁੱਤਾਂ ਦੇ ਅੰਦਰ ਹਰੇਕ ਦੇ ਅੰਦਰ ਮੌਜੂਦ ਨੇ। ਇਹਦੇ 'ਚ ਇੱਕ ਹੋਰ ਜਿਹੜੀ ਸਭ ਤੋਂ ਅਜੀਬ ਚੀਜ਼ ਨੋਟ ਕਰਨ ਨੂੰ ਇਹ ਮਿਲੀ ਆ ਵੀ ਇਹਨਾਂ ਦੇ ਜਿਹੜੇ ਅੰਗ ਨੇ, ਯਾਨੀ ਇਹਨਾਂ ਦੇ ਐਨਾਟੋਮਿਕਲ ਸਟਰਕਚਰ ਨੇ ਜਿਹੜੇ, ਉਹ ਇਨਸਾਨਾਂ ਦੇ ਨਾਲ ਮੇਲ ਨਹੀਂ ਖਾਂਦੇ। ਇਹਨਾਂ ਦੇ ਅੰਗਾਂ ਦਾ ਇਨਸਾਨਾਂ ਨਾਲੋਂ ਫਰਕ ਹੈ। ਇਸ ਤਰ੍ਹਾਂ ਸਪਸ਼ਟ ਲੱਗਦਾ ਹੈ ਵੀ ਜਿਵੇਂ ਇਹ ਜੈਨੇਟਿਕਲੀ ਮੋਡੀਫਾਈ ਹੋਏ ਵੇ ਇਨਸਾਨ ਨੇ ਕੋਈ ਇਹਦੇ ਅੰਦਰ, ਬੁੱਤਾਂ ਦੇ ਅੰਦਰ। ਸੋ ਵੀਰੋ, ਤੁਹਾਨੂੰ ਇਹ ਅਰਜਨਟਾਈਨਾ ਦੀ ਅਜੀਬੋ-ਗਰੀਬ ਕਹਾਣੀ ਕਿਹੋ ਜਿਹੀ ਲੱਗੀ, ਆਪਣਾ ਰਿਸਪੌਂਸ ਜ਼ਰੂਰ ਸ਼ੋਅ ਕਰਨਾ, ਪੋਸਟ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਤੇ ਜਿਨ੍ਹਾਂ ਵੀਰਾਂ ਨੂੰ ਪੈਰਾਨੋਰਮਲ ਸਟੱਡੀਜ਼ ਦੇ ਵਿੱਚ ਇੰਟਰਸਟ ਹੈ, ਪੈਰਾਨੋਰਮਲ ਫੀਨੋਮੀਨਾਜ਼ ਦੇ ਵਿੱਚ, ਉਹ ਸਾਡੇ ਪੇਜ Adrishyam ਨੂੰ ਫੋਲੋ ਕਰ ਸਕਦੇ ਨੇ ਜਾਂ ਸਾਡੇ ਚੈਨਲ YouTube channel Adrishyam(ਪੰਜਾਬੀ) ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਸੋ ਧੰਨਵਾਦ ਸਾਰੇ।